ਅੱਜ ਤੁਹਾਨੂੰ ਦੱਸਾਂਗੇ ਕਿ ਦੂਜੀ ਪਾਤਸ਼ਾਹੀ ਗੁਰੂ ਅੰਗਦ ਦੇਵ ਜੀ ਆਖਿਰਕਾਰ ਕਦੋਂ ਸਿੱਖ ਬਣੇ, ਗੁਰੂ ਬਣਨ ਤੋਂ ਪਹਿਲਾਂ ਉਹ ਸਿੱਖ ਧਰਮ ਜਾਂ ਫਿਰ ਕਿਸੇ ਹੋਰ ਧਰਮ ਨਾਲ ਸੰਬੰਧ ਰੱਖਦੇ ਸਨ। ਗੱਲ ਦੀ ਸ਼ੁਰੂਆਤ ਕਰਦੇ ਹਾਂ ਜਦ ਗੁਰੂ ਅੰਗਦ ਦੇਵ ਜੀ ਦਾ ਵਿਆਹ Mata Khivi Ji ਨਾਲ ਹੁੰਦਾ ਹੈ। Mata Khivi Ji ਦਾ ਜਨਮ ਖਡੂਰ ਸਾਹਿਬ ਦੇ ਲਾਗੇ ਸੰਗਰ ਵਿਖੇ ਭਾਈ ਦੇਵੀ ਚੰਦ ਖੱਤਰੀ ਦੇ ਘਰ ਹੋਇਆ ਸੀ। ਦੇਵੀ ਚੰਦ ਇੱਕ ਬਹੁਤ ਵੱਡਾ ਸ਼ਾਹੂਕਾਰ ਸੀ। ਦੂਜੀ ਸਾਈਡ ਗੁਰੂ ਅੰਗਦ ਦੇਵ ਜੀ ਦੇ ਪਿਤਾ ਬਾਬਾ ਫੇਰੂ ਜੀ ਚੌਧਰੀ ਤਖਤਮਲ ਦੇ ਕੋਲ ਨੌਕਰੀ ਕਰਦੇ ਸਨ। ਉਸੇ ਹੀ ਚੌਧਰੀ ਤਖਤਮਲ ਦੀ ਪੁੱਤਰੀ ਨੇ Mata Khivi Ji ਅਤੇ ਗੁਰੂ ਅੰਗਦ ਦੇਵ ਜੀ ਦਾ ਰਿਸ਼ਤਾ ਕਰਵਾ ਕੇ ਉਹਨਾਂ ਦਾ ਵਿਆਹ ਪੱਕਾ ਕਰ ਦਿੱਤਾ। ਉਸ ਵੇਲੇ ਗੁਰੂ ਅੰਗਦ ਦੇਵ ਜੀ ਭਾਈ ਲਹਿਣਾ ਜੀ ਦੇ ਨਾਮ ਤੋਂ ਜਾਣੇ ਜਾਂਦੇ ਸਨ। ਇਤਿਹਾਸ ਦੇ ਮੁਤਾਬਿਕ Mata Khivi Ji ਅਤੇ ਭਾਈ ਲਹਿਣਾ ਜੀ ਦੀ ਸ਼ਾਦੀ 1519 ਦੇ ਵਿੱਚ ਹੋ ਗਈ ਸੀ। ਕੁਝ ਹੀ ਸਮੇਂ ਬਾਅਦ ਚੌਧਰੀ ਮੱਲ ਦੇ ਨਾਲ ਗੁਰੂ ਅੰਗਦ ਦੇਵ ਜੀ ਦੇ ਪਿਤਾ ਬਾਬਾ ਫੇਰੂ ਜੀ ਦੇ ਕੁਝ ਐਸੇ ਕਾਰਨ ਬਣੇ ਕਿ ਚੌਧਰੀ ਤਖਤਮਲ ਨੇ ਬਾਬਾ ਫੇਰੂ ਜੀ ਨੂੰ ਆਪਣੀ ਨੌਕਰੀ ਤੋਂ ਅੱਡ ਕਰ ਦਿੱਤਾ, ਜਿਸ ਦੇ ਕਾਰਨ ਫਿਰ ਮਾਤਾ ਖੀਵੀ ਜੀ ਦੇ ਪਿਤਾ ਭਾਈ ਦੇਵੀ ਚੰਦ ਜੀ ਨੇ ਬਾਬਾ ਫੇਰੂ ਜੀ ਅਤੇ ਭਾਈ ਲਹਿਣਾ ਜੀ ਨੂੰ ਆਪਣੇ ਕੋਲ ਹੀ ਸੰਗਰ ਲੈ ਆਂਦਾ। ਬਾਬਾ ਫੇਰੂ ਜੀ ਨੇ ਹਰੀਕੇ ਪੱਤਣ ਫਿਰ ਦੁਕਾਨ ਪਾ ਲਈ, ਪਰ ਛੇਤੀ ਹੀ ਉਹ ਫਿਰ ਖਡੂਰ ਸਾਹਿਬ ਮੁੜ ਆਏ ਤੇ ਸ਼ਾਹੂਕਾਰੀ ਕਰਨ ਲੱਗੇ ਤੇ ਨਾਲ ਦੁਕਾਨ ਵੀ ਰੱਖੀ। 1526 ਦੇ ਵਿੱਚ ਗੁਰੂ ਅੰਗਦ ਦੇਵ ਜੀ ਦੇ ਪਿਤਾ ਬਾਬਾ ਫੇਰੂ ਜੀ ਦਾ ਦੇਹਾਂਤ ਹੋ ਗਿਆ, ਜਿਸ ਕਰਕੇ ਕਿ ਸਾਰਾ ਕੰਮ ਕਾਜ ਭਾਈ ਲਹਿਣਾ ਜੀ ਯਾਨੀ ਕਿ ਗੁਰੂ ਅੰਗਦ ਦੇਵ ਜੀ ਨੂੰ ਸੰਭਾਲਣਾ ਪਿਆ। ਗੁਰੂ ਅੰਗਦ ਦੇਵ ਜੀ ਦੇ ਪਿਤਾ ਬਾਬਾ ਫੇਰੂ ਜੀ ਇੱਕ ਦੇਵੀ ਭਗਤ ਸਨ ਅਤੇ ਉਹ ਹਰ ਸਾਲ ਪਹਾੜਾਂ ਵਾਲੀ ਦੇਵੀ ਦੇ ਦਰਸ਼ਨ ਕਰਨ ਜਾਂਦੇ ਅਤੇ ਆਪਣੇ ਨਾਲ ਇੱਕ ਲੋਕਾਂ ਦਾ ਜਥਾ ਵੀ ਇਕੱਠਾ ਕਰਕੇ ਲੈ ਜਾਂਦੇ, ਜਿਸ ਦੀ ਜਥੇਦਾਰੀ ਉਹ ਆਪ ਕਰਦੇ। ਹੁਣ ਪਿਤਾ ਦੇ ਦੇਹਾਂਤ ਤੋਂ ਬਾਅਦ ਘਰ ਦੀ ਜ਼ਿੰਮੇਵਾਰੀ ਦੇ ਨਾਲ ਨਾਲ ਹੁਣ ਜਥੇ ਨੂੰ ਲੈ ਕੇ ਜਾਣ ਦੀ ਜ਼ਿੰਮੇਵਾਰੀ ਵੀ ਗੁਰੂ ਅੰਗਦ ਦੇਵ ਜੀ ਤੇ ਆ ਗਈ ਅਤੇ ਕਈ ਸਾਲਾਂ ਤੱਕ ਗੁਰੂ ਅੰਗਦ ਦੇਵ ਜੀ ਇਸ ਜ਼ਿੰਮੇਵਾਰੀ ਨੂੰ ਨਿਭਾਉਂਦੇ ਰਹੇ। ਇੱਕ ਵਾਰੀ ਫਿਰ ਖਡੂਰ ਸਾਹਿਬ ਵਿਖੇ ਉਹਨਾਂ ਦਾ ਮਿਲਾਪ ਭਾਈ ਜੋਧ ਸਿੰਘ ਜੀ ਦੇ ਨਾਲ ਹੋਇਆ, ਜਿਸ ਦੇ ਮੂੰਹੋਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਸੁਣੀ ਅਤੇ ਫਿਰ ਗੁਰੂ ਅੰਗਦ ਦੇਵ ਜੀ ਦੇ ਮਨ ਵਿੱਚ ਵੀ ਕਰਤਾਰਪੁਰ ਸਾਹਿਬ ਜਾ ਕੇ ਗੁਰੂ ਜੀ ਦੇ ਦਰਸ਼ਨ ਕਰਨ ਦੀ ਤਾਂਘ ਪੈਦਾ ਹੋਈ। ਇੱਕ ਦਿਨ ਫਿਰ ਗੁਰੂ ਅੰਗਦ ਦੇਵ ਜੀ ਜਦ ਪਹਾੜਾਂ ਵੱਲ ਦੇਵੀ ਦੇ ਦਰਸ਼ਨਾਂ ਨੂੰ ਸਾਰੇ ਜਥੇ ਨੂੰ ਲੈ ਕੇ ਜਾ ਰਹੇ ਸਨ, ਸੰਗ ਦੇ ਸਾਥੀਆਂ ਦਾ ਰਾਹ ਛੱਡ ਕੇ ਆਪ ਕਰਤਾਰਪੁਰ ਸਾਹਿਬ ਆ ਗਏ। ਉੱਥੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ। ਉੱਥੇ ਫਿਰ ਗੁਰੂ ਨਾਨਕ ਦੇਵ ਜੀ ਵੱਲ ਉਹ ਐਸੇ ਖਿੱਚੇ ਗਏ ਕਿ ਉਹਨਾਂ ਨੇ ਉੱਥੇ ਹੀ ਟਿਕਣ ਦਾ ਮਨ ਬਣਾ ਲਿਆ। ਇਹ ਗੱਲ 1532 ਈਸਵੀ ਦੀ ਹੈ। ਉਸ ਵੇਲੇ ਗੁਰੂ ਅੰਗਦ ਦੇਵ ਜੀ ਦੇ ਘਰ ਉਹਨਾਂ ਦੇ ਛੋਟੇ ਪੁੱਤਰ ਅਤੇ ਪੁੱਤਰੀ ਭਾਈ ਦਾਸੂ ਤੇ ਬੀਬੀ ਅਮਰੋ ਜੀ ਦਾ ਵੀ ਜਨਮ ਹੋ ਚੁੱਕਿਆ ਸੀ। ਫਿਰ ਜਦ ਉਸ ਦਿਨ ਜਥਾ ਜੰਮੂ ਤੋਂ ਪਹਾੜਾਂ ਵਾਲੀ ਦੇਵੀ ਦੇ ਦਰਸ਼ਨ ਕਰਕੇ ਖਡੂਰ ਸਾਹਿਬ ਮੁੜ ਆਇਆ, ਪਰ ਜਥੇ ਦੇ ਨਾਲ ਜਥੇਦਾਰ ਨਾ ਦੇਖਿਆ ਤਾਂ ਸਾਰੇ ਲੋਕ ਮਾਤਾ ਖੀਵੀ ਜੀ ਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਹਿਣ ਲੱਗੇ ਕਿ ਤੇਰਾ ਪਤੀ ਤਾਂ ਤੇਰਾ ਸਾਥ ਛੱਡ ਕੇ ਕਰਤਾਰਪੁਰ ਦਾ ਹੀ ਹੋ ਗਿਆ। ਉਸ ਸਮੇਂ ਮਾਤਾ ਖੀਵੀ ਜੀ ਦਾ ਵੀ ਸਿੱਦਕ ਦੇਖਣ ਵਾਲਾ ਹੀ ਸੀ। ਇੰਨੇ ਠੰਡੇ ਸੁਭਾਅ ਦੀ ਮੂਰਤ ਮਾਤਾ ਖੀਵੀ ਜੀ ਬਿਲਕੁਲ ਵੀ ਡੋਲੇ ਨਹੀਂ ਤੇ ਸਾਰੇ ਜਾਣੇ ਲਾ ਲਾ ਕੇ ਮਾਤਾ ਖੀਵੀ ਜੀ ਨੂੰ ਗੱਲਾਂ ਕਰਨ ਲੱਗੇ ਕਿ ਲਹਿਣਾ ਤਾਂ ਕਰਤਾਰਪੁਰ ਹੀ ਨਾਨਕ ਤਪੇ ਦੇ ਕੋਲ ਰਹਿ ਗਿਆ ਹੈ, ਸੰਗ ਨੂੰ ਜਵਾਬ ਦੇ ਗਿਆ ਹੈ, ਆਪ ਸਾਧ ਹੋ ਕੇ ਬਹਿ ਗਿਆ ਤੇ ਤਪੇ ਦੇ ਦੁਆਰੇ ਹੀ ਧੂਣੀ ਰਮਾ ਲਈ ਹੈ। ਤੇ ਮਾਤਾ ਖੀਵੀ ਜੀ ਨੇ ਇਹ ਸਭ ਸੁਣ ਕੇ ਸਿਰਫ ਇੱਕ ਹੀ ਗੱਲ ਆਖੀ ਕਿ ਜੇ ਉਹ ਸਾਧ ਹੋ ਗਿਆ ਤਾਂ ਕੋਈ ਗੱਲ ਨਹੀਂ, ਮੈਂ ਵੀ ਇਹਨਾਂ ਹੀ ਕੱਪੜਿਆਂ ਦੇ ਵਿੱਚ ਬੈਠੀ ਉਸ ਦੀ ਉਡੀਕ ਵਿੱਚ ਹੀ ਰਵਾਂਗੀ। ਇਤਿਹਾਸ ਦੇ ਵਿੱਚ ਮਾਤਾ ਖੀਵੀ ਜੀ ਨੂੰ ਇਸੇ ਕਰਕੇ ਹੀ ਪਤੀ ਪ੍ਰੇਮਣ ਵੀ ਕਿਹਾ ਜਾਂਦਾ ਹੈ। ਫਿਰ ਇੱਕ ਵਾਰ ਗੁਰੂ ਨਾਨਕ ਜੀ ਨੇ ਕਰਤਾਰਪੁਰ ਤੋਂ ਭਾਈ ਲਹਿਣਾ ਜੀ ਨੂੰ ਘਰ ਖਡੂਰ ਜਾ ਕੇ ਸਾਰ ਲੈ ਆਉਣ ਲਈ ਭੇਜਿਆ ਤਾਂ ਮਾਤਾ ਖੀਵੀ ਜੀ ਨੇ ਦੇਖਿਆ ਕਿ ਭਾਈ ਲਹਿਣਾ ਜੀ ਦਾ ਮਨ ਘਰ ਦੇ ਕੰਮਾਂ ਵਿੱਚ ਬਿਲਕੁਲ ਵੀ ਨਹੀਂ ਲੱਗ ਰਿਹਾ ਅਤੇ ਉਹਨਾਂ ਨੇ ਇਹ ਵੀ ਦੇਖਿਆ ਕਿ ਘਰ ਦੇ ਨਾਲ-ਨਾਲ ਦੁਕਾਨ ਦੀ ਜ਼ਿੰਮੇਵਾਰੀ ਵੀ ਉਹਨਾਂ ਨੇ ਆਪਣੇ ਭਣੇਵੇਂ ਨੂੰ ਸੌਂਪ ਦਿੱਤੀ। ਇਹ ਸਭ ਦੇਖ ਕੇ ਮਾਤਾ ਖੀਵੀ ਜੀ ਫਿਰ ਭਾਈ ਲਹਿਣਾ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਬਾਹਰ ਨਾ ਜਾਓ, ਘਰ ਵਿੱਚ ਹੀ ਰਹਿ ਕੇ ਜੋ ਕਮਾਈ ਕਰਨੀ ਹੈ ਕਰੋ, ਜਿਵੇਂ ਤੁਸੀਂ ਆਖੋਗੇ ਮੈਂ ਤਾਂ ਉਵੇਂ ਹੀ ਕਰਾਂਗੀ, ਤੁਹਾਡੇ ਤਪ ਵਿੱਚ ਘਰ ਕਦੇ ਵੀ ਮੈਂ ਰੋੜਾ ਨਹੀਂ ਬਣਾਂਗੀ। ਉਸ ਸਮੇਂ ਭਾਈ ਲਹਿਣਾ ਜੀ ਨੇ ਕਿਹਾ ਕਿ ਜਿਸ ਪਾਸ ਮੈਂ ਚੱਲਿਆ ਉਹ ਕੋਈ ਜੋਗੀ ਸੰਨਿਆਸੀ ਨਹੀਂ ਹੈ, ਉਹ ਤਾਂ ਗ੍ਰਹਿਸਤ ਵਿੱਚ ਉਦਾਸੀ ਦਾ ਰਾਹ ਦਿਖਾਉਂਦਾ ਹੈ। ਇਹ ਗੱਲ ਕਹਿ ਕੇ ਭਾਈ ਲਹਿਣਾ ਜੀ ਫਿਰ ਗੁਰੂ ਨਾਨਕ ਦੇਵ ਜੀ ਵੱਲ ਤੁਰ ਪੈਂਦੇ ਨੇ ਤੇ ਮਾਤਾ ਖੀਵੀ ਜੀ ਨੇ ਵੀ ਉੱਥੇ ਕਿਸੇ ਪ੍ਰਕਾਰ ਦੀ ਕੋਈ ਰੋਕ ਟੋਕ ਨਹੀਂ ਫਿਰ ਪਾਈ। ਬੱਚੇ ਭਾਵੇਂ ਬਹੁਤ ਛੋਟੇ ਸਨ, ਪਰ ਸਾਰਾ ਭਾਰ ਮਾਤਾ ਖੀਵੀ ਜੀ ਨੇ ਆਪਣੇ ਸਿਰ ਤੇ ਚੁੱਕ ਲਿਆ। ਉਸ ਸਮੇਂ ਮਾਤਾ ਖੀਵੀ ਜੀ ਦੀ ਕੁਰਬਾਨੀ ਵੀ ਕੋਈ ਘੱਟ ਨਹੀਂ ਸੀ। ਜਦ ਵੀ ਭਾਈ ਲਹਿਣਾ ਜੀ ਵਾਪਸ ਗੁਰੂ ਨਾਨਕ ਦੇਵ ਜੀ ਕੋਲ ਜਾਂਦੇ ਤਾਂ ਮਾਤਾ ਖੀਵੀ ਜੀ ਵੀ ਉਹਨਾਂ ਨੂੰ ਖੁਸ਼ੀ-ਖੁਸ਼ੀ ਉਹਨਾਂ ਕੋਲ ਭੇਜ ਦਿੰਦੇ। ਅਗਲੇ 7 ਸਾਲਾਂ ਤੱਕ ਉਧਰ ਕਰਤਾਰਪੁਰ ਵੱਲ ਬਾਬਾ ਲਹਿਣਾ ਜੀ ਗੁਰੂ ਨਾਨਕ ਦੇਵ ਜੀ ਵੱਲੋਂ ਹਰ ਇੱਕ ਪ੍ਰੀਖਿਆ ਵਿੱਚ ਪਾਸ ਹੁੰਦੇ ਗਏ, ਜਿਸ ਨੂੰ ਦੇਖ ਕੇ ਗੁਰੂ ਨਾਨਕ ਦੇਵ ਜੀ ਭਾਈ ਲਹਿਣਾ ਜੀ ਤੋਂ ਇੰਨੇ ਖੁਸ਼ ਹੋਏ ਕਿ ਉਹਨਾਂ ਨੇ ਆਪਣੇ ਪੁੱਤਰਾਂ ਦੀ ਜਗ੍ਹਾ ਗੁਰਗੱਦੀ ਹੀ ਭਾਈ ਲਹਿਣਾ ਜੀ ਨੂੰ ਦੇ ਦਿੱਤੀ ਅਤੇ ਉਹਨਾਂ ਨੂੰ ਆਪਣੇ ਅੰਗ ਦੇ ਨਾਲ ਲਗਾ ਕੇ ਗੁਰੂ ਅੰਗਦ ਦੇਵ ਜੀ ਬਣਾ ਲਿਆ। ਉਧਰ ਮਾਤਾ ਖੀਵੀ ਜੀ ਵੀ ਹੁਣ ਹਰ ਕਿਸੇ ਤਰ੍ਹਾਂ ਦੀ ਸੇਵਾ ਦੀ ਥਾਂ ਸ਼ਬਦ ਅਤੇ ਸੰਗਤ ਵਿੱਚ ਲੀਨ ਹੋ ਗਏ। ਉਹ ਵੀ ਰੋਜ਼ ਸਵੇਰੇ ਉੱਠਦੇ ਅਤੇ ਘਰ ਦੇ ਕੰਮਕਾਜ ਤੋਂ ਵਿਹਲੇ ਹੋ ਕੇ ਲੰਗਰ ਦੀ ਸੇਵਾ ਸੰਭਾਲਦੇ ਅਤੇ ਮਾਤਾ ਖੀਵੀ ਜੀ ਦੇ ਮਿੱਠੇ ਅਤੇ ਖੁੱਲੇ ਸੁਭਾਅ ਕਰਕੇ ਹੋਰ ਵੀ ਬਹੁਤ ਸਾਰੇ ਲੋਕ ਸਿੱਖੀ ਵੱਲ ਪ੍ਰੇਰੇ ਗਏ। ਅੱਜ ਦਾ ਇਹ ਇਤਿਹਾਸ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਿੱਖ ਇਤਿਹਾਸ ਦੀ ਹਰ ਇੱਕ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਬਣੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।